ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਤਰੀਕ ਨੂੰ ਪਟਨਾ ਸਾਹਿਬ ਵਿਖੇ ਬੀਜੇਪੀ ਦਾ ਇੱਕ ਐਮਪੀ ਆ ਜੇਪੀ ਨੱਡਾ, ਉਹ ਪਟਨਾ ਸਾਹਿਬ ਵਿਖੇ ਮੱਥਾ ਟੇਕਣ ਆਉਂਦਾ ਆਪਣੇ ਸਾਥੀਆਂ ਸਮੇਤ। ਸਾਈਡ ਦੇ ਉੱਤੇ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋ। ਜਦੋਂ ਮੱਥਾ ਟੇਕਣ ਆਉਂਦਾ, ਉਹਦੇ ਨਾਲ ਪੱਤਰਕਾਰ ਆਉਂਦੇ ਨੇ, ਕੈਮਰਾਮੈਨ। ਉਹ ਥੋੜ੍ਹੀ ਗਿਣਤੀ ਦੇ ਵਿੱਚ ਨਹੀਂ, ਬਹੁਤ ਭਾਰੀ ਗਿਣਤੀ ਦੇ ਵਿੱਚ ਹੈ ਤੇ ਫੋਟੋ ਖਿੱਚ ਰਹੇ ਨੇ, ਵੀਡੀਓ ਬਣਾ ਰਹੇ ਨੇ। ਤੁਸੀਂ ਦੇਖੋ ਕਿ ਪ੍ਰਬੰਧਕ ਕਮੇਟੀਆਂ ਨੇ, ਜਿਹੜੇ ਉੱਥੇ ਸੇਵਾਦਾਰ ਨੇ, ਉਹਨਾਂ ਦੀ ਹਿੰਮਤ ਨਹੀਂ ਪਈ ਵੀ ਉਹਨਾਂ ਨੂੰ ਰੋਕ ਸਕੀਏ। ਜਿਹੜਾ ਤਬਲੇ ਵਾਲਾ ਸੀ, ਤੁਸੀਂ ਦੇਖੋ ਅਗਲੇ ਪਾਸੇ ਕੀਰਤਨੀਏ ਕੀਰਤਨ ਕਰ ਰਹੇ ਨੇ ਤੇ ਤਬਲੇ ਵਾਲੇ ਨੂੰ ਇੰਨਾ ਮਹਿਸੂਸ ਹੋਇਆ, ਉਹਨੂੰ ਤਬਲਾ ਛੱਡ ਕੇ, ਕੀਰਤਨ ਛੱਡ ਕੇ ਉਹਨਾਂ ਨੂੰ ਸਮਝਾਣੇ ਪਿਆ ਤੇ ਉਹ ਜਿਹੜੇ ਅੱਗੇ ਖਲੋਤੇ ਆ, ਉਹਨਾਂ ਨੂੰ ਬਕਾਇਦਾ ਆਵਾਜ਼ ਮਾਰ ਕੇ ਕਿਹਾ ਵੀ ਉਹਨਾਂ ਨੂੰ ਹਟਾਓ, ਆਹ ਤੇ ਉੱਤੇ ਚੜ੍ਹੀ ਜਾਂਦੇ ਨੇ। ਹੁਣ ਤੁਸੀਂ ਦੇਖੋ ਵੀ ਉੱਥੇ ਕੋਈ ਰੋਕਣ ਵਾਲਾ ਹੈ ਨਹੀਂ। ਕਿਉਂ ਨਹੀਂ ਰੋਕਣ ਵਾਲਾ? ਕਿਉਂਕਿ ਉਹ ਵੱਡੇ ਐਮਪੀ, ਇੱਕ ਵੱਡੀ ਧਿਰ, ਵੱਡੀ ਪਾਰਟੀ ਬੀਜੇਪੀ, ਉਹਦਾ ਮੰਤਰੀ ਸੀ, ਉਹਦਾ ਐਮਪੀ ਸੀ ਤੇ ਉਹਦੇ ਨਾਲ ਪੱਤਰਕਾਰ ਆਏ ਹੋਏ ਸਨ। ਸਾਡੀ, ਮਾਫ ਕਰਨਾ ਮੈਂ ਸ਼ਬਦ ਵਰਤ ਰਿਹਾ, ਚਮਚਾਗਿਰੀ ਦੀ ਹੱਦ ਤੱਕ ਗਈ ਵੀ ਪੱਤਰਕਾਰਾਂ ਨੂੰ ਵੀ ਨਹੀਂ ਰੋਕਿਆ ਗਿਆ। ਸਾਡੀ ਹਿੰਮਤ ਨਹੀਂ ਪਈ, ਉੱਥੋਂ ਤੱਕ ਹਿੰਮਤ ਨਹੀਂ ਗਈ। ਜੇ ਕੋਈ ਆਮ ਬੰਦਾ ਹੁੰਦਾ ਤਾਂ ਉਹਦੇ ਬਰਛਾ ਮਾਰਨ ਤੱਕ ਜਾਂਦੇ ਨੇ, ਆਮ ਬੰਦੇ ਨੂੰ ਤਾਂ ਗਾਲਾਂ ਕੱਢਦੇ ਨੇ, ਆਮ ਬੰਦੇ ਨੂੰ ਤਾਂ ਚੁੱਕ ਕੇ ਬਾਹਰ ਸੁੱਟਦੇ ਨੇ ਕਿ ਤੂੰ ਫੋਟੋਆਂ ਬਣਾ ਰਿਹਾ, ਤੂੰ ਵੀਡੀਓ ਬਣਾ ਰਿਹਾ, ਇਹ ਕਰ ਰਿਹਾ, ਉਹ ਕਰ ਰਿਹਾ। ਇਹੀ ਚੀਜ਼ ਸਾਨੂੰ ਬਹੁਤ ਜ਼ਿਆਦਾ ਖਟਕਦੀ ਹੈ ਕਿ ਜੇ ਤੁਸੀਂ ਨਿਯਮ ਬਣਾਉਂਦੇ ਹੋ, ਜੇ ਤੁਸੀਂ ਕੋਈ ਕਾਨੂੰਨ ਬਣਾਉਂਦੇ ਹੋ, ਸਾਰਿਆਂ ਲਈ ਪੈਰਲਲ ਬਣਾਓ, ਇੱਕ ਬਰਾਬਰ ਬਣਾਓ ਵੀ ਜੇ ਫੋਟੋਗ੍ਰਾਫੀ ਨਹੀਂ ਹੋਣੀ ਤੇ ਨਹੀਂ ਹੋਣੀ, ਉਹ ਸਾਰਿਆਂ ਲਈ ਹੋਵੇ। ਇਹ ਕਿਉਂ ਕਿ ਜੇ ਉਹ ਵੱਡੇ ਧਿਰ ਦਾ, ਵੱਡੀ ਪਾਰਟੀ ਦਾ ਉਹ ਜੇ ਐਮਪੀ ਸੀ, ਉਹ ਮੰਤਰੀ ਸੀ, ਤੇ ਉਹਨੂੰ ਸਾਰਾ ਕੁਝ ਮਾਫ ਹੈ। ਦੂਸਰੀ ਹੋਰ ਇੱਕ ਪਟਨਾ ਸਾਹਿਬ ਦੀ ਜਿਹੜੀ ਮੈਨੇਜਮੈਂਟ ਹੈ, ਉੱਥੇ ਰਹਿਣ ਵਾਲੇ ਜਿਹੜੇ ਨੇ, ਉਹਨਾਂ ਨੇ ਇੱਕ ਬੜੀ ਵੱਡੀ ਬੇਅਦਬੀ ਕੀਤੀ ਹੈ, ਬਹੁਤ ਵੱਡੀ ਬੇਅਦਬੀ ਕੀਤੀ ਹੈ। ਉਹ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਉੱਤੇ ਦੇਣ ਵਾਲਾ ਰੁਮਾਲਾ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਦੇਣ ਵਾਲਾ ਜਿਹੜਾ ਰੁਮਾਲਾ ਆ, ਉਹ ਜੇਪੀ ਨੱਡਾ ਦੇ ਗਲ ਵਿੱਚ ਪਾਇਆ ਗਿਆ। ਫੋਟੋ ਤੁਹਾਡੇ ਸਾਹਮਣੇ ਚੱਲ ਰਹੀ ਹੈ। ਕੀ ਇਹ ਬੇਅਦਬੀ ਨਹੀਂ ਹੈ? ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਦੇਣ ਵਾਲਾ ਰੁਮਾਲਾ, ਜਿਹੜਾ ਸਿੱਖ ਸਤਿਕਾਰ ਨਾਲ ਰੁਮਾਲਾ ਸਾਹਿਬ ਵੀ ਕਹਿੰਦੇ ਨੇ, ਉਹ ਗਲ ਦੇ ਵਿੱਚ ਪਾਇਆ ਗਿਆ, ਸਰੋਪੇ ਦੇ ਤੌਰ ਉੱਤੇ ਵਰਤਿਆ ਗਿਆ। ਕੀ ਇਹ ਮਨਮਤ ਨਹੀਂ ਹੈ? ਗੁਰੂ ਸਾਹਿਬ ਦੇ ਉੱਤੇ ਦੇਣ ਵਾਲਾ ਰੁਮਾਲਾ ਕਿਸੇ ਆਮ ਬੰਦੇ ਦੇ ਗਲ ਦੇ ਵਿੱਚ ਪਾਉਣਾ, ਕਿਸੇ ਵੀ ਬੰਦੇ ਦੇ ਗਲ ਦੇ ਵਿੱਚ ਪਾਉਣਾ ਬੇਅਦਬੀ ਦੇ ਖੇਤਰ ਦੇ ਵਿੱਚ ਨਹੀਂ ਆਉਂਦਾ? ਹੁਣ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵਾਲੇ ਕੀ ਇਹਨਾਂ ਨੂੰ ਬੁਲਾਉਣਗੇ? ਇਹਨਾਂ ਨੂੰ ਤਨਖਾਹ ਲਾਉਣਗੇ? ਭਾਈ, ਤੁਸੀਂ ਕਿੱਡੀ ਵੱਡੀ ਬੇਅਦਬੀ ਕੀਤੀ ਹੈ।
ਰੁਮਾਲੇ ਨੂੰ ਗਲ ਦੇ ਵਿੱਚ ਪਾਇਆ ਗਿਆ। ਕਿੱਥੋਂ ਤੱਕ ਸਾਡੀ ਚਮਚਾਗਿਰੀ ਚਲੀ ਗਈ ਹੈ ਕਿ ਗੁਰੂ ਦੇ ਉੱਤੇ ਦੇਣ ਵਾਲੇ ਰੁਮਾਲੇ ਅਸੀਂ ਬੰਦਿਆਂ ਦੇ ਗਲਾਂ ਦੇ ਵਿੱਚ ਪਾ ਰਹੇ ਹਾਂ। ਫੋਟੋ ਤੁਹਾਡੇ ਸਾਹਮਣੇ ਚੱਲ ਰਹੀ ਹੈ, ਤੁਸੀਂ ਦੇਖ ਲਓ। ਬਕਾਇਦਾ ਰੁਮਾਲਾ ਆ ਜਿਹੜਾ ਉੱਤੇ ਹੀ ਦੇ ਰਿਹਾ ਗੁਰੂ ਸਾਹਿਬ ਦੇ ਉੱਤੇ। ਜਦੋਂ ਪਾਠ ਰੱਖਿਆ ਜਾਂਦਾ ਤੇ ਸਿੱਖ ਬੜੇ ਸਤਿਕਾਰ ਦੇ ਨਾਲ ਗੁਰੂ ਸਾਹਿਬ ਦੇ ਉੱਤੇ ਰੁਮਾਲਾ ਦਿੰਦੇ ਨੇ। ਉਹੀ ਰੁਮਾਲਾ ਜਿਹੜਾ ਉਹ ਇੱਕ ਮੰਤਰੀ ਦੇ ਗਲ ਦੇ ਵਿੱਚ ਪਾਇਆ ਗਿਆ ਵਾ। ਠੀਕ ਹੈ, ਆਪਾਂ ਕਿਸੇ ਨੂੰ ਆਉਣ ਤੋਂ ਮਨਾ ਨਹੀਂ ਕਰਦੇ, ਕੋਈ ਵੀ ਆ ਕਰਕੇ ਮੱਥਾ ਟੇਕ ਸਕਦਾ ਹੈ, ਕੋਈ ਵੀ ਆ ਕਰਕੇ ਗੁਰੂ ਸਾਹਿਬ ਨੂੰ ਸੀਸ ਝੁਕਾ ਸਕਦਾ ਵਾ, ਇੱਥੋਂ ਤੱਕ ਠੀਕ ਹੈ। ਉਹਦੇ ਗਲ ਦੇ ਵਿੱਚ ਸਰੋਪਾ ਪਾਇਆ ਵਾ। ਦੂਜੀ ਗੱਲ, ਸਰੋਪਾ ਪਾਇਆ ਕਿਉਂ ਆ? ਕਿਹੜਾ ਕੋਈ ਯੁੱਧ ਲੜ ਕੇ ਆਇਆ, ਜੋ ਜੰਗ ਜਿੱਤ ਕੇ ਆਇਆ ਸੀ ਉਹ? ਕਿਉਂ ਸਰੋਪਾ ਪਾਇਆ ਗਿਆ? ਸਭ ਤੋਂ ਪਹਿਲੀ ਗੱਲ ਤਰਕ ਤਾਂ ਇਹੀ ਆਉਂਦਾ ਵਾ, ਤੁਸੀਂ ਸਰੋਪਾ ਕਿਉਂ ਪਾਇਆ ਉਹਦੇ ਗਲ ਦੇ ਵਿੱਚ? ਜਿੱਥੇ ਆਮ ਸੰਗਤ ਆਉਂਦੀ ਹੈ, ਉੱਥੇ ਉਹ ਆਏ ਸਨ। ਜਿੱਥੇ ਆਮ ਸੰਗਤ ਆਈ ਹੈ, ਉੱਥੇ ਉਹ ਆਇਆ ਸੀ। ਗੱਲ ਮੁੱਕ ਗਈ। ਗੁਰੂ ਦੇ ਦਰਬਾਰ ਦੇ ਵਿੱਚ ਕੋਈ ਮੰਤਰੀ ਨਹੀਂ ਹੈ, ਕੋਈ ਸੰਤਰੀ ਨਹੀਂ ਹੈ, ਕੋਈ ਕੁਛ ਨਹੀਂ ਹੈ, ਸਾਰੇ ਇੱਕ ਬਰਾਬਰ ਨੇ। ਪਰ ਕਮਾਲ ਦੀ ਗੱਲ ਹੈ, ਕਿੰਨਾ ਕੁਝ ਉਹਦੇ, ਮਤਲਬ ਗੁਰੂ ਦੀ ਸ਼ਾਨੋ ਸ਼ੌਕਤ ਦੇ ਵਿੱਚ ਪੂਰਾ ਫਰਕ ਪਾਇਆ ਗਿਆ ਵਾ। ਮਤਲਬ ਕੀਰਤਨ ਹੋ ਰਿਹਾ, ਉਹਦਾ ਕਿਸੇ ਵੱਲ ਧਿਆਨ ਨਹੀਂ, ਕਿਸੇ ਦੇ ਵੱਲ, ਕਿਸੇ ਦਾ ਕੀਰਤਨ ਵੱਲ ਧਿਆਨ ਨਹੀਂ ਹੈ, ਸਾਰਿਆਂ ਦਾ ਧਿਆਨ ਉਹ ਜੇਪੀ ਨੱਡਾ ਵੱਲ ਆ ਵੀ ਹਾਏ ਮੰਤਰੀ ਆ ਗਿਆ, ਪਤਾ ਨਹੀਂ ਮੰਤਰੀ ਆ ਗਿਆ, ਕੀ ਆ ਗਿਆ। ਕਮਾਲ ਦੀ ਗੱਲ ਹੈ, ਇੰਨੀ ਚਮਚਾਗਿਰੀ, ਹੱਦ ਹੁੰਦੀ ਹੈ ਚਮਚਾਗਿਰੀ ਕਰਨ ਦੀ ਵੀ। ਮੇਰੀ ਹੱਥ ਜੋੜ ਕਰਕੇ ਬੇਨਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਕਿ ਇਹ ਹੁਣ ਬੇਅਦਬੀ ਦੇ ਖੇਤਰ ਦੇ ਵਿੱਚ ਨਹੀਂ ਆਉਂਦਾ? ਕੀ ਹੁਣ ਪਟਨਾ ਸਾਹਿਬ ਦੀ ਜਿਹੜੀ ਸਾਰੀ ਮੈਨੇਜਮੈਂਟ ਹੈ, ਸਮੇਤ ਗ੍ਰੰਥੀ, ਸਮੇਤ ਸੇਵਾਦਾਰ, ਸਾਰਿਆਂ ਨੂੰ ਸੱਦ ਕਰਕੇ ਹੁਣ ਤਨਖਾਹ ਲਾਓਗੇ ਤੁਸੀਂ? ਨਹੀਂ ਲਾਉਣੀ, ਹੁਣ ਨਹੀਂ ਤੁਸੀਂ ਲਾਣੀ। ਕਿਉਂ? ਕਿਉਂਕਿ ਸਭ ਤੋਂ ਪਹਿਲੀ ਗੱਲ ਇਹ ਹੈ, ਉਹ ਮੰਤਰੀ ਭਾਜਪਾ ਦਾ ਵਾ। ਦੂਸਰੀ ਗੱਲ ਇਹ ਹੈ, ਉਹ ਹੁਣ ਤੁਹਾਡੇ ਆਪਣੇ ਬੰਦੇ ਆ। ਮੇਰੇ ਹਿਸਾਬ ਦੇ ਨਾਲ ਬਹੁਤ ਵੱਡੀ ਬੇਅਦਬੀ ਕੀਤੀ ਗਈ ਹੈ, ਗਲਤ ਹੋਇਆ ਉੱਥੇ। ਮੈਂ ਇਸ ਦੀ ਕੜੀ ਨਿੰਦਾ ਕਰਦਾ ਤੇ ਜ਼ੋਰਦਾਰ ਵਿਰੋਧ ਕਰਦਾ ਹਾਂ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹ ਜਿਹੜੀ ਮੇਰੀ ਵੀਡੀਓ ਹੈ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਦੇਖੋ, ਸਾਡੇ ਗੁਰਦੁਆਰਿਆਂ ਦੇ ਵਿੱਚ, ਸਾਡੇ ਇਤਿਹਾਸਿਕ ਸਥਾਨਾਂ ਦੇ ਵਿੱਚ ਪਟਨਾ ਸਾਹਿਬ ਉਹ ਹੈ ਜਿੱਥੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਇਹਨਾਂ ਦਾ ਪ੍ਰਕਾਸ਼ ਹੁੰਦਾ। ਉਸ ਸਥਾਨ ਤੇ ਆਹ ਕੁਝ ਹੋ ਰਿਹਾ ਵਾ। ਤੇ ਬੀਜੇਪੀ ਵਾਲਿਆਂ ਨੇ ਕੀ ਕੀਤਾ, ਕੀ ਹੈ, ਸਾਡੇ ਨਾਲ ਕੀ ਕਰ ਰਹੇ ਨੇ, ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਜ਼ਰੂਰਤ ਨਹੀਂ ਹੈ।
ਕਮਾਲ ਦੀ ਗੱਲ ਆ, ਮੈਨੂੰ ਤਾਂ ਬਹੁਤ ਸ਼ਰਮ ਮਹਿਸੂਸ ਹੁੰਦੀ ਹੈ ਕਿ ਕਿਵੇਂ ਨੇ ਸਾਡੇ, ਜਿਨ੍ਹਾਂ ਨੂੰ ਤੁਸੀਂ ਉੱਤੇ ਪ੍ਰਬੰਧਕ ਬਣਾਇਆ ਆ, ਉਹਨਾਂ ਦਾ ਆਹ ਹਾਲ ਆ। ਸਾਡੀ ਕੌਮ ਨੂੰ ਕੀ ਸੇਧ ਦੇਣਗੇ? ਸੋ ਭਾਈ, ਇਸ ਚੀਜ਼ ਦਾ ਜ਼ੋਰਦਾਰ ਵਿਰੋਧ ਕਰੋ ਤਾਂ ਜੋ ਉੱਥੋਂ ਦੀ ਕਮੇਟੀ ਵਾਲੇ ਨੂੰ ਸੂਝ ਆਏ, ਸਮਝ ਆਏ। ਇਹਨੂੰ ਮਾੜੀ ਮੋਟੀ ਗੱਲ ਨਾ ਸਮਝੋ, ਬਹੁਤ ਵੱਡੀ ਗੱਲ ਹੈ। ਅੱਜ ਇਹ ਹੋਇਆ ਵਾ, ਜੇ ਅੱਜ ਤੁਸੀਂ ਇੱਥੇ ਚੁੱਪ ਰਹੇ ਨਾ, ਅੱਜ ਇਹ ਹੋਇਆ, ਕੱਲ੍ਹ ਨੂੰ ਕੁਝ ਹੋਰ ਹੋਵੇਗਾ। ਹੁਣ ਪਤਾ ਵੀ ਸਿੱਖ, ਉਹਨਾਂ ਨੇ ਚੁੰਡੀ ਵੱਢ ਕੇ ਦੇਖੀ ਹੈ, ਇਹ ਦੇਖਿਆ ਸਿੱਖ ਨੂੰ, ਸਿੱਖਾਂ ਨੂੰ ਪੀੜ ਹੁੰਦੀ ਹੈ ਕਿ ਨਹੀਂ ਹੁੰਦੀ? ਉਹਨਾਂ ਨੇ ਚੁੰਡੀ ਵੱਢੀ ਹੈ, ਅਸੀਂ ਜਰ ਗਏ, ਕੱਲ੍ਹ ਨੂੰ ਹੋਰ ਕੁਝ ਕਰਨਗੇ, ਉਹ ਵੀ ਜਰ ਲਿਓ ਫਿਰ। ਤੇ ਜਦੋਂ ਫਿਰ ਉਹ ਸੱਪ ਲੰਘ ਜਾਏ ਤੇ ਲਕੀਰ ਕੁੱਟਣ ਦਾ ਕੋਈ ਫਾਇਦਾ ਨਹੀਂ ਹੁੰਦਾ। ਮੇਰੀ ਤੇ ਇੰਨੀ ਕੁ ਬੇਨਤੀ ਹੈ, ਮੈਂ ਤਾਂ ਇੱਕ ਨਿਮਾਣਾ ਜਿਹਾ ਸੇਵਕ ਹੋਣ ਦੇ ਨਾਤੇ ਬੇਨਤੀ ਕਰ ਸਕਦਾ ਸਿੱਖ ਸੰਗਤ ਅੱਗੇ, ਜਾਗੋ, ਸੁਚੇਤ ਹੋਵੋ, ਡਟ ਕੇ ਇਹਦਾ ਵਿਰੋਧ ਕਰੋ, ਅਕਾਲ ਤਖਤ ਤੇ ਰਿਪੋਰਟਾਂ ਲੈ ਕੇ ਜਾਓ, ਦੱਸੋ ਇਹਦਾ ਕੀ ਕਰੀਏ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।